ਉੱਨੀ ਸਾਲ ਦੀ ਉਮਰ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਸੱਸ ਸਦਾ ਕੌਰ ਦੀ ਮਦਦ ਨਾਲ ਲਾਹੌਰ ਨੂੰ ਭੰਗੀ ਮਿਸਲ ਤੋਂ ਆਜ਼ਾਦ ਕਰਵਾਇਆ। ਲਾਹੌਰ ਜਿੱਤਣ ਤੋਂ ਬਾਅਦ ਪੰਜਾਬ ਦੇ ਲੋਕ ਰਣਜੀਤ ਸਿੰਘ ਨੂੰ ਮਹਾਰਾਜਾ ਦੇ ਰੂਪ ਵਿੱਚ ਵੇਖਣ ਲੱਗੇ, ਕਿਉਂਕਿ ਉਸ ਸਮੇਂ ਪੰਜਾਬ ਕਈ ਮਿਸਲਾਂ ਵਿੱਚ ਵੰਡਿਆ ਹੋਇਆ ਸੀ ਤੇ ਹਰ ਇੱਕ ਮਿਸਲ ਦਾ ਆਪਣਾ ਸਰਦਾਰ ਸੀ, ਜੋ ਆਪਸ ਵਿੱਚ ਲੜਦੇ ਰਹਿੰਦੇ ਸਨ। ਜਨਤਾ ਐਸੇ ਪ੍ਰਬੰਧ ਤੋਂ ਦੁਖੀ ਹੋਈ ਪਈ ਸੀ ਤੇ ਉਹਨਾਂ ਨੂੰ ਪੰਜਾਬ ਵਿੱਚ ਸ਼ਾਂਤੀ ਤੇ ਸਥਿਰਤਾ ਸਥਾਪਿਤ ਕਰਨ ਵਾਲੇ ਨੇਤਾ ਦੀ ਲੋੜ ਸੀ ਤੇ ਉਹ ਨੇਤਾ ਉਹਨਾਂ ਨੂੰ ਦਿਸ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ ਵਿੱਚ। ਸੋ ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਪਹਿਲਾਂ ਸਾਰੀਆਂ ਮਿਸਲਾਂ ਨੂੰ ਜੋੜਨ ਦਾ ਕੰਮ ਕੀਤਾ ਤੇ ਪੰਜਾਬ ਨੂੰ ਇੱਕ ਪ੍ਰਬੰਧ ਦੇ ਰੂਪ ਵਿੱਚ ਲੈ ਆਂਦਾ। ਇਸ ਗੱਲ ਨੇ ਉਹਨਾਂ ਦਾ ਮਹਾਰਾਜਾ ਬਣਨਾ ਹੋਰ ਪੱਕਾ ਕਰ ਦਿੱਤਾ ਸੀ। ਤੇ ਪੰਜਾਬ ਦਾ ਮਹਾਰਾਜਾ ਉਹਨਾਂ ਨੂੰ ਕਿਸ ਨੇ ਘੋਸ਼ਿਤ ਕੀਤਾ, ਇਹ ਹੁਣ ਆਪਾਂ ਅੱਗੇ ਜਾਣਾਂਗੇ। ਸੋ ਵਿਸਾਖੀ ਦਾ ਸੁਹਾਵਣਾ ਦਿਨ ਚੜ੍ਹ ਗਿਆ। ਹਰਿਮੰਦਰ ਸਾਹਿਬ ਦੇ ਸਰੋਵਰ ਦੀ ਪਰਿਕਰਮਾ ਵਿੱਚ ਭੀੜ ਵੱਧਦੀ ਜਾ ਰਹੀ ਸੀ। ਸ਼ੰਖ, ਨਗਾਰੇ, ਜੋ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਵਾਤਾਵਰਣ ਗੂੰਜਣ ਲੱਗਾ। ਇਸ ਭੀੜ ਵਿੱਚ ਇੱਕ ਸਧਾਰਨ ਜਿਹਾ ਚਿੱਟੀ ਪਗੜੀ ਪਹਿਨੀ ਇੱਕ ਰੱਬੀ ਰੂਹ ਦੇ ਆਉਣ ਦੇ ਨਾਲ ਸਾਰੀ ਭੀੜ ਸ਼ਾਂਤ ਹੋ ਗਈ। ਉਹ ਸਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੰਸ਼ ਵਿੱਚ ਹੋਏ ਬਾਬਾ ਸਾਹਿਬ ਬੇਦੀ। ਉਹਨਾਂ ਨੇ ਕਿਹਾ, ਪੁੱਤਰ ਰਣਜੀਤ, ਅੱਗੇ ਆਓ। ਰਣਜੀਤ ਸਿੰਘ ਨੀਲੀ ਪੋਸ਼ਾਕ ਵਿੱਚ ਬਿਨਾਂ ਕਿਸੇ ਤਾਮਝਾਮ ਤੋਂ ਸਿਰ ਝੁਕਾ ਕੇ ਅੱਗੇ ਵਧਦੇ ਹਨ। ਬੇਦੀ ਜੀ ਨੇ ਉਹਨਾਂ ਦੇ ਮੱਥੇ ਉੱਤੇ ਕੇਸਰ ਦਾ ਤਿਲਕ ਲਗਾਇਆ ਤੇ ਕਿਹਾ, ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਤੁਹਾਨੂੰ ਪੰਜਾਬ ਦਾ ਮਹਾਰਾਜਾ ਘੋਸ਼ਿਤ ਕੀਤਾ ਜਾ ਰਿਹਾ ਹੈ। ਮਹਾਰਾਜਾ ਰਣਜੀਤ ਸਿੰਘ ਦੀ ਜੈ, ਸ਼ੇਰੇ ਪੰਜਾਬ ਦੀ ਜੈ ਦੇ ਨਾਅਰੇ ਗੂੰਜਣ ਲੱਗੇ। ਮਹਾਰਾਜਾ ਰਣਜੀਤ ਸਿੰਘ ਨੇ ਨਿਮਰਤਾ ਦੇ ਨਾਲ ਦੋਵੇਂ ਹੱਥ ਜੋੜੇ ਤੇ ਕਹਿੰਦੇ ਹਨ, ਮੈਂ ਵਚਨ ਦਿੰਦਾ ਹਾਂ, ਸਾਰੀਆਂ ਜਾਤੀਆਂ, ਧਰਮਾਂ, ਵਰਗਾਂ ਦੇ ਨਾਲ ਸਮਾਨ ਨਿਆਂ ਕਰਾਂਗਾ, ਪੰਜਾਬ ਨੂੰ ਇਕਜੁੱਟ ਕਰਾਂਗਾ ਤੇ ਕਮਜ਼ੋਰਾਂ ਦੀ ਰੱਖਿਆ ਕਰਾਂਗਾ। ਸੈਨਿਕ ਤਲਵਾਰਾਂ ਉਠਾ ਕੇ ਸਲਾਮੀ ਦਿੰਦੇ ਹਨ ਤੇ ਦਰਬਾਰ ਆਨੰਦ ਤੇ ਵਿਜੇ ਦੇ ਜੈਕਾਰਿਆਂ ਨਾਲ ਗੂੰਜ ਉੱਠਦਾ ਹੈ। ਰਾਜ ਤਿਲਕ ਤੋਂ ਬਾਅਦ ਕੋਈ ਵੀ ਮਹਾ ਉਤਸਵ ਨਹੀਂ ਮਨਾਇਆ ਗਿਆ, ਸਗੋਂ ਸਧਾਰਨ ਆਦਮੀ ਦੇ ਵਾਂਗ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਪਹਿਲਾਂ ਇਹ ਆਦੇਸ਼ ਦਿੰਦੇ ਹਨ ਕਿ ਖਜ਼ਾਨੇ ਦਾ ਸੋਨਾ ਸੈਨਿਕਾਂ ਤੇ ਗਰੀਬਾਂ ਦੇ ਕਲਿਆਣ ਲਈ ਹੀ ਵਰਤਿਆ ਜਾਵੇਗਾ।
ਉਹਨਾਂ ਦੇ ਨਿਰਪੱਖ ਰਾਜ ਵਿੱਚ ਹਿੰਦੂ, ਮੁਸਲਿਮ, ਸਿੱਖ ਸਭ ਨੂੰ ਉੱਚ ਪਦਵੀਆਂ ਉੱਪਰ ਰੱਖਿਆ ਜਾਵੇਗਾ। ਖਾਲਸਾ ਫੌਜ ਨੂੰ ਮਜ਼ਬੂਤ ਬਣਾਉਣ ਲਈ ਉਹਨਾਂ ਨੇ ਆਪਣਾ ਹੀ ਤੋਪਖਾਨਾ ਖੋਲ੍ਹ ਲਿਆ, ਜਿਸ ਵਿੱਚ ਕਈ ਤਰ੍ਹਾਂ ਦੀਆਂ ਤੋਪਾਂ ਬਣਾਈਆਂ ਗਈਆਂ। ਕਿਲ੍ਹਿਆਂ, ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਦੀ ਮੁਰੰਮਤ ਕਰਵਾਈ ਗਈ। ਹਰਿਮੰਦਰ ਸਾਹਿਬ ਨੂੰ ਸੋਨੇ ਵਿੱਚ ਮੜਵਾਇਆ ਗਿਆ। ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਉਹਨਾਂ ਨੇ ਮੁਲਤਾਨ ਉੱਤੇ ਜਿੱਤ ਪ੍ਰਾਪਤ ਕੀਤੀ ਤੇ ਪੂਰੇ ਪੱਛਮੀ ਪੰਜਾਬ ਨੂੰ ਆਪਣੇ ਪ੍ਰਭਾਵ ਹੇਠ ਸਥਾਪਿਤ ਕੀਤਾ। ਅਠਾਰਾਂ ਸੌ ਉੱਨੀ ਵਿੱਚ ਕਸ਼ਮੀਰ ਉੱਤੇ ਜਿੱਤ ਪ੍ਰਾਪਤ ਕੀਤੀ ਤੇ ਉੱਥੋਂ ਦੇ ਨਿਆਂ ਪ੍ਰਬੰਧ ਨੂੰ ਠੀਕ ਕੀਤਾ। ਜਜ਼ੀਆ ਭਾਵ ਲੋਕਾਂ ਤੋਂ ਟੈਕਸ ਵਸੂਲਣਾ ਬੰਦ ਕਰ ਦਿੱਤਾ ਗਿਆ। ਉੱਤਰ ਭਾਰਤ ਵਿੱਚ ਸ਼ਾਂਤੀ ਦੀ ਵਿਵਸਥਾ ਕੀਤੀ ਗਈ। ਅਠਾਰਾਂ ਸੌ ਤੇਈ ਅਠਾਰਾਂ ਸੌ ਚੌਂਤੀ ਦੇ ਦੌਰ ਦੇ ਦੌਰਾਨ ਅਫਗਾਨੀ ਕਈ ਸਦੀਆਂ ਤੋਂ ਪੰਜਾਬ ਨੂੰ ਪਰੇਸ਼ਾਨ ਕਰਦੇ ਆ ਰਹੇ ਸਨ। ਪੇਸ਼ਾਵਰ, ਜਮਰੋਦ ਤੇ ਨੌਸ਼ਹਿਰਾ ਉੱਤੇ ਜਿੱਤ ਪ੍ਰਾਪਤ ਕਰਕੇ ਉਹਨਾਂ ਨੇ ਅਫਗਾਨੀਆਂ ਦੇ ਹਮਲਿਆਂ ਦਾ ਅੰਤ ਕਰ ਦਿੱਤਾ। ਉਸ ਤੋਂ ਬਾਅਦ ਅਫਗਾਨੀਆਂ ਦਾ ਪੰਜਾਬ ਵੱਲ ਦੇ ਝਾਕਣ ਦਾ ਜੇਰਾ ਨਾ ਪਿਆ। ਇਸ ਤਰ੍ਹਾਂ ਪੰਜਾਬ ਵਿੱਚ the golden age of Sikh rule ਭਾਵ ਸੁਨਹਿਰੀ ਯੁੱਗ ਦਾ ਆਰੰਭ ਹੁੰਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਆਗਮਨ ਦੇ ਨਾਲ ਸ਼ਾਂਤੀ, ਸਥਿਰਤਾ, ਏਕਤਾ, ਨਵਾਂ ਜਨੂੰਨ ਲੋਕਾਂ ਵਿੱਚ ਪੈਦਾ ਹੁੰਦਾ ਹੈ ਤੇ ਉਹਨਾਂ ਨੇ ਇਸ ਫੌਜ ਦਾ ਨਾਮ ਰੱਖਿਆ ਸੀ ਖਾਲਸਾ ਫੌਜ, ਜੋ ਹਮੇਸ਼ਾ ਦੀਨ ਦੁਖੀਆਂ ਗਰੀਬਾਂ ਦੀ ਸੇਵਾ ਭਾਵਨਾ ਦੇ ਨਾਲ ਕੰਮ ਕਰਦੀ ਸੀ।